ਹਰ ਸਾਲ ਦੀ ਤਰ੍ਹਾਂ ਹਲਕਾ ਗੜ੍ਹਸ਼ੰਕਰ ਦੇ ਪਿੰਡ ਦੇਨੋਵਾਲ ਕਲਾਂ ਦੇ ਵਿੱਚ ਇਹ ਸਾਲਾਨਾ ਛਿੰਝ ਮੇਲਾ, ਕੁਸ਼ਤੀਆਂ ਕਰਾਈਆਂ ਜਾਂਦੀਆਂ। ਬਾਬਾ ਸੋਹਣ ਸਿੰਘ ਜੀ ਦੇਨੋਵਾਲ, ਜੋ ਆਪਣੇ ਲੱਖਦਾਤਾ ਪੀਰ ਦੇ ਯਾਦ ਦੇ ਵਿੱਚ ਇਹ ਕੁਸ਼ਤੀਆਂ ਕਰਾਉਂਦੇ ਆ ਔਰ ਪੂਰੇ ਪੰਜਾਬ ਵਿੱਚੋਂ ਨਹੀਂ, ਹੋਰ ਸਟੇਟਾਂ, ਦਿੱਲੀ ਤੱਕ ਪਹਿਲਵਾਨ ਇੱਥੇ ਆ ਕੇ ਕੁਸ਼ਤੀਆਂ ਜਿਹੜੀਆਂ ਉਹ ਦਿਖਾਉਂਦੇ ਆ ਤੇ ਬਹੁਤ ਵੱਡੇ ਲੋਕਾਂ ਨੂੰ, ਇਲਾਕੇ ਵਾਲਿਆਂ ਨੂੰ ਇਹ ਆਪਣਾ ਜੋ ਰਵਾਇਤੀ ਛਿੰਝ ਮੇਲਾ ਜਿਹਨੂੰ ਅਸੀਂ ਆਖਦੇ ਹਾਂ, ਉਹਦੇ ਅਖਾੜੇ ਦੇ ਵਿੱਚ ਆ ਕੇ ਭਲਵਾਨਾਂ ਦੀਆਂ ਜਿਹੜੀਆਂ ਇਹ ਕੁਸ਼ਤੀਆਂ ਇਹ ਦੇਖਣ ਦਾ ਮੌਕਾ ਮਿਲਦਾ। ਮੈਂ ਜਿੱਥੇ ਬਾਬਾ ਜੀ ਦਾ ਸਾਰੀ ਸੰਗਤ ਵੱਲੋਂ ਧੰਨਵਾਦ ਕਰਦਾ, ਉੱਥੇ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹਰ ਸਾਲ ਆ ਕੇ ਸਾਡਾ ਹੌਸਲਾ ਵਧਾਉਂਦੇ ਆ ਔਰ ਉਹਨਾਂ ਸਾਰੇ ਭਲਵਾਨਾਂ ਦਾ ਵੀ ਜੀ ਆਇਆਂ ਆਖਦਾ ਜਿਹੜੇ ਦੂਰੋਂ ਦੂਰੋਂ ਆ ਕੇ ਇਸ ਅ, ਅਖਾੜੇ ਦੇ ਵਿੱਚ ਆਪਣਾ ਜਿਹੜਾ ਉਹ ਘੋੜਾ ਦਿਖਾਉਂਦੇ ਆ ਤੇ ਮਾਣ ਸਨਮਾਨ ਹਾਸਲ ਕਰਦੇ ਆ। ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਬਾਬਾ ਜੀ ਦਾ ਧੰਨਵਾਦ ਕਰਦਾ ਅਤੇ ਬੇਨਤੀ ਕਰਦਾ ਆਪਣੇ ਜਿਹੜੇ ਬੈਠੇ ਨੇ ਦਰਸ਼ਕ ਵੀਰ, ਮੈਂ ਦੇਖ ਰਿਹਾ ਕੁਛ ਆਪਣੇ ਪਿੰਡਾਂ ਦੇ ਮੁੰਡੇ ਵੀ ਅੱਜ ਜਿਹੜੇ ਆ ਖੇਡ ਮੈਦਾਨ ਦੇ ਵਿੱਚ ਆਏ ਆ। ਆਪਾਂ ਨੂੰ ਵੀ ਜਦੋਂ ਅਸੀਂ ਇਹ ਇਹੋ ਜਿਹੀਆਂ ਕੁਸ਼ਤੀਆਂ ਕਰਾਉਂਦੇ ਆ ਤੇ ਆਪਣੇ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਉਹ ਅਖਾੜਿਆਂ ਦੇ ਵਿੱਚ ਆਉਣ, ਆਪਣੀ ਜਿਹੜੀ ਆ ਪੰਜਾਬੀਆਂ ਦਾ ਜਿਹੜਾ ਮਾਣ ਆ ਕਿ ਪੰਜਾਬੀ ਜਿਹੜੇ ਸੂਰਮੇ ਨੌਜਵਾਨ ਹੁੰਦੇ ਆ, ਉਹ ਵੀ ਆਪਣਾ ਪ੍ਰਦਰਸ਼ਨ ਜਿਹੜਾ ਦਿਖਾਉਣ ਤਾਂ ਕਿ ਇਹ ਮੇਲੇ ਕਰਾਉਣ ਦਾ ਆਪਾਂ ਨੂੰ ਕੁਛ ਜਿਹੜਾ ਲਾਭ ਹਾਸਲ ਹੋ ਸਕੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਸਿੰਘ ਜੀ ਨੇ ਆਪਣੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ, ਪੂਰੀ ਸੰਗਤ ਨੂੰ ਨਾਲ ਲੈ ਕੇ ਇਹ ਸਾਲਾਨਾ ਖੇਡ ਮੇਲਾ ਕਰਾਇਆ। ਪਹਿਲਾਂ ਤਾਂ ਬਾਬਾ ਜੀ, ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਵੀ ਮੈਂ ਗੜ੍ਹਸ਼ੰਕਰ ਦੀ ਪਵਿੱਤਰ ਧਰਤੀ ਤੇ ਆ ਕੇ ਸਾਰੀ ਸੰਗਤ ਦੇ ਮੈਂ ਦਰਸ਼ਨ ਕਰਦਾ, ਇੰਨਾ ਮੌਕਾ ਮਿਲਦਾ ਦਰਸ਼ਨ ਕਰਨ ਦਾ। ਪਹਿਲਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਤੁਸੀਂ ਜਿਸ ਤਰ੍ਹਾਂ ਖੇਡ ਖੇਡ ਮੇਲੇ 'ਚ ਉਤਰਦੇ ਹੋ, ਤੁਸੀਂ ਕੋਈ ਨਸ਼ਾ ਕਰਕੇ ਨਹੀਂ ਤੁਹਾਨੂੰ ਖੇਲਣਾ ਚਾਹੀਦਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਵਾਨੀ ਤੇ ਲੱਗਿਆ ਹੋਇਆ ਨਸ਼ੇ ਦਾ ਕਲੰਕ, ਜੇ ਅਸੀਂ ਸਾਰੇ ਪਹਿਲਵਾਨ ਜਿੰਨੇ ਵੀ ਸਪੋਰਟਸ ਨੂੰ ਪਿਆਰ ਕਰਦੇ ਆ ਜਾਂ ਸਪੋਰਟਸਮੈਨ ਆ ਸਾਰੇ, ਜੇ ਅਸੀਂ ਰਲ ਮਿਲ ਕੇ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰਾਉਣਾ ਚਾਹੀਏ ਤਾਂ ਅਸੀਂ ਛੇ ਸੱਤ ਮਹੀਨੇ ਦੇ ਵਿੱਚ ਕਰਾ ਸਕਦੇ ਹਾਂ। ਜਿੰਨੇ ਵੀ ਸਾਡੇ ਰੈਫਰੀ ਸਾਹਿਬਾਨ, ਕੋਚ ਸਾਹਿਬਾਨ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਪਾਰਟੀਬਾਜ਼ੀ ਦੇ ਉੱਤੇ ਉੱਠ ਕੇ ਗਰਾਊਂਡਾਂ ਦੇ ਨਾਲ ਜੋੜੀਏ ਤਾਂ ਕਿ ਜੋ ਸਾਡੀ ਜਵਾਨੀ ਤੇ ਨਸ਼ੇ ਦਾ ਲੱਗਿਆ ਹੋਇਆ ਕਲੰਕ ਅਸੀਂ ਧੋ ਸਕਦੇ ਹਾਂ। ਜਿਸ ਤਰ੍ਹਾਂ ਸਾਡੇ ਬਾਬਾ ਜੀ ਹੁਣੀ, ਸੋਹਣ ਸਿੰਘ ਜੀ ਹੁਣੀ ਖੇਡ ਮੇਲਾ ਕਰਾਇਆ ਸਾਰੀ ਸੰਗਤ ਨੂੰ ਨਾਲ ਲੈ ਕੇ, ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਜੇ ਅਸੀਂ ਖੇਡ ਮੇਲੇ ਕਰਾਈਏ ਤਾਂ ਕਿ ਸਾਡੀ ਜਿਹੜੀ ਨੌਜਵਾਨੀ ਹੈ ਨਸ਼ੇ ਤੋਂ ਰਹਿਤ ਹੋ ਜਾਵੇ। ਜੇ ਅਸੀਂ ਸਰੀਰਕ ਕਰਕੇ ਸਰੀਰ ਤੇ ਠੀਕ ਹੋਵਾਂਗੇ ਤਾਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਜਾਂ ਆਪਣੇ ਸਕੂਲਾਂ ਕਾਲਜਾਂ ਵਿੱਚ ਤਾਂ ਹੀ ਜਾਣ ਜੋਗੇ ਹੋਵਾਂਗੇ।
ਸਾਰੇ ਪੱਤਰਕਾਰ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਹਾਂ ਜੋ ਸਾਡੀ ਆਵਾਜ਼ ਦੁਨੀਆ ਦੇ ਕੋਨੇ ਤੇ ਪਹੁੰਚਾਉਂਦੀ ਹੈ। ਜਿਸ ਦਾ ਪੰਜਾਬ ਤੇ ਹੜ੍ਹਾਂ ਦਾ ਪਿੱਛੇ ਪੰਜਾਬ ਦੇ ਬਹੁਤ ਨੁਕਸਾਨ ਹੋਇਆ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੰਤਰੀ ਸਾਹਿਬਾਨਾਂ ਨੇ, ਅਸੀਂ ਸਾਰਿਆਂ ਨੇ, ਤੁਸੀਂ ਸਾਡੇ ਸਾਰੇ ਪੰਜਾਬੀਆਂ ਨੇ ਨਾਲ ਰਲ ਕੇ ਪੰਜਾਬ ਦੀ ਸੇਵਾ ਕੀਤੀ। ਪੰਜਾਬੀ ਉਹ ਹੈ ਜਿਹੜੇ ਦੂਜੀ ਦੁਨੀਆ ਦੇ ਦੂਜੇ ਕੋਨੇ ਤੇ ਜਾ ਕੇ ਵੀ ਪੰਜਾਬੀ ਸੇਵਾ ਕਰਦੇ ਆ। ਮੈਂ ਦੁਬਾਰਾ ਫਿਰ ਪਹਿਲਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਕਸਬਿਆਂ ਨੂੰ ਸੰਭਾਲ ਲਈਏ ਤਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਅੱਜ ਦੇ ਉੱਤੇ ਜਿੰਨੇ ਵੀ ਦਰਸ਼ਕ ਵੀਰ ਦਰਜਾ ਬੇਦਰਜਾ ਸਾਡੇ ਪੋਲੀਟੀਕਲ ਪਾਰਟੀਆਂ, ਉਸ ਤੋਂ ਪਹਿਲਾਂ ਸੋਹਣ ਸਿੰਘ ਜੀ ਠੰਡਲ ਆਏ ਸਨ। ਹੈਲੋ, ਤੇ ਹੁਣ ਸਾਡੇ ਰਾਜੀਵੀਰ ਜੀ ਚੇਅਰਮੈਨ ਮਾਰਕੀਟ ਕਮੇਟੀ ਸਾਹਨੇਵਾਲ, ਉਹਨਾਂ ਨੇ ਵੀ ਆਪਣੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਇੱਥੇ ਸ਼ਿਰਕਤ ਕੀਤੀ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਦਰਬਾਰ ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ, ਸਾਰਿਆਂ ਵੱਲੋਂ ਇਹਨਾਂ ਨੂੰ ਨਿੱਘੀ ਜੀ ਆਇਆਂ ਕਹਿੰਦਾ ਔਰ ਆਸ ਕਰਦਾ ਕਿ ਜਿਵੇਂ ਇਹਨਾਂ ਨੇ ਨਸ਼ਿਆਂ ਪ੍ਰਤੀ ਬੀੜਾ ਉਠਾਇਆ ਪਾਰਟੀ ਨੇ, ਇਹ ਜਿਹੜਾ ਬੀੜਾ ਆ ਕਿਸੇ ਨਾ ਕਿਸੇ ਤਰੀਕੇ ਨਾਲ ਸਫਲ ਜ਼ਰੂਰ ਹੋਵੇ। ਕਿਹੜੀ ਮਾਂ ਚਾਹੁੰਦੀ ਹੈ ਕਿ ਮੇਰਾ ਬੱਚਾ ਨਸ਼ਿਆਂ 'ਚ ਗ੍ਰਸਤ ਹੋਵੇ? ਕੋਈ ਮਾਂ ਨਹੀਂ ਚਾਹੁੰਦੀ। ਸੋ ਸਾਡੇ ਥੋੜ੍ਹੇ ਥੋੜ੍ਹੇ ਸਾਰੇ ਪ੍ਰਯਾਸ ਹੋਣ, ਆਪਾਂ ਉਹ ਸਾਰੇ ਪਿੰਡ ਵਾਲੇ ਰਲ ਕੇ ਛੋਟੇ ਛੋਟੇ ਪ੍ਰਯਾਸ ਕਰਕੇ ਇਸ ਨਸ਼ੇ ਦੇ ਕੋਹੜ ਨੂੰ ਜੜ੍ਹੋਂ ਵੱਢੀਏ। ਸੋ ਅੱਜ ਦੇ ਇਸ ਛਿੰਝ ਮੇਲੇ ਦੇ ਵਿੱਚ ਜਿਨ੍ਹਾਂ ਨੇ ਆਪਣਾ ਵਡਮੁੱਲਾ ਯੋਗਦਾਨ ਪਾਇਆ, ਮੈਂ ਉਹਨਾਂ ਸਾਰੇ ਸਹਿਯੋਗੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਤਿੰਦਰ ਸਿੰਘ ਉਹਨਾਂ ਨੇ ਔਰ ਮਾਲ ਗੱਲਾਂ ਵਾਲੇ ਔਰ ਬਾਬਾ ਜੀ ਜੈ ਨਿੰਦਰ, ਔਰ ਜਿਨ੍ਹਾਂ ਨੇ ਅੱਜ ਜਿਹੜੀ ਪਟਕੇ ਦੀ ਜਿਹੜੀ ਕੁਸ਼ਤੀ ਦੇਣੀ ਹੈ, ਇੱਕ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਦੀ ਜਿਹੜੀ ਕੁਸ਼ਤੀ ਹੋਣੀ ਆ, ਉਹਨਾਂ ਪਰਿਵਾਰਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਦੁਆ ਕਰਦਾ ਕਿ ਲਾਲਾਂ ਵਾਲਾ ਪੀਰ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਕਰੇ। ਸੋ ਅੰਤ ਦੇ ਵਿੱਚ ਹੁਣ ਜਿਹੜੀ ਆਪਣੀ ਫਾਈਨਲ ਜਿਹੜੀ ਕੁਸ਼ਤੀ ਆ ਉਹ ਥੋੜੇ ਸਮੇਂ ਦੇ ਵਿੱਚ ਸ਼ੁਰੂ ਹੋ ਜਾਣੀ ਆ। ਸੋ ਸਾਰੇ ਦਰਸ਼ਕਾਂ ਨੇ ਉਹ ਫਾਈਨਲ ਕੁਸ਼ਤੀ ਜਿਹੜੀ ਆ ਦੇਖ ਕੇ ਜਾਣੀ ਆ ਔਰ ਇਦਾਂ ਹੀ ਸ਼ਾਂਤੀ ਦਾ ਜਿਹੜਾ ਸ਼ਾਂਤੀ ਦੇ ਪ੍ਰਤੀਕ ਬਣਾ ਕੇ ਤੁਸੀਂ ਇੱਦਾਂ ਹੀ ਬੈਠੇ ਰਹਿਣਾ ਤਾਂ ਕਿ ਅੰਤ ਤੱਕ ਆਪਾਂ ਇਸ ਛਿੰਝ ਮੇਲੇ ਦਾ ਲੁਤਫ ਲੈ ਸਕੀਏ। ਬੜੀ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।